ਮਾਨਸਾ ਦੇ ਰੇਲਵੇ ਸਟੇਸ਼ਨ ਦੇ ਕੋਲ ਇੱਕ ਬੈਂਚ ਲੱਗੀ ਹੋਈ ਸੀ, ਜਿਹੜੀ ਕਿ ਪਲੇਟਫਾਰਮ ਤੋਂ ਕਾਫੀ ਜ਼ਿਆਦਾ ਦੂਰ ਸੀ। ਉਸ ਬੈਂਚ ਉੱਤੇ ਇੱਕ ਕੁੜੀ ਸਵੇਰ ਤੋਂ ਬੈਠੀ ਕਿਸੇ ਦਾ ਇੰਤਜ਼ਾਰ ਕਰ ਰਹੀ ਸੀ। ਉਹ ਪਲੇਟਫਾਰਮ ਤੇ ਕੰਮ ਕਰਨ ਵਾਲਾ ਇੱਕ ਮੁੰਡਾ, ਜਿਹਦਾ ਨਾਮ ਸੰਦੀਪ ਹੈ, ਉਹ ਸਵੇਰ ਤੋਂ ਹੀ ਉਸ ਨੂੰ ਦੇਖ ਰਿਹਾ ਸੀ। ਦੇਖਣ ਤੇ ਕੁੜੀ ਬਹੁਤ ਜ਼ਿਆਦਾ ਪਰੇਸ਼ਾਨ ਲੱਗਦੀ ਹੈ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਚਿੰਤਾ ਉਹਨੂੰ ਅੰਦਰੋਂ ਹੀ ਅੰਦਰੋਂ ਖਾ ਰਹੀ ਹੋਵੇ। ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਪਰ ਉਹ ਕੁੜੀ ਉੱਥੇ ਹੀ ਬੈਠੀ ਸੀ। ਸ਼ਾਮ ਨੂੰ ਹਿੰਮਤ ਕਰਕੇ ਸੰਦੀਪ ਉਸ ਕੁੜੀ ਦੇ ਕੋਲੇ ਆਉਂਦਾ, ਉਸ ਨੂੰ ਕਹਿੰਦਾ, ਮੈਡਮ, ਤੁਸੀਂ ਸਵੇਰ ਤੋਂ ਹੀ ਇੱਥੇ ਬੈਠੇ ਕਿਸੇ ਦਾ ਇੰਤਜ਼ਾਰ ਕਰ ਰਹੇ ਹੋ? ਪਰ ਉਹ ਕੁੜੀ ਉਲਟਾ ਸੰਦੀਪ ਨੂੰ ਕਹਿਣ ਲੱਗਦੀ ਹੈ, ਤੁਹਾਨੂੰ ਇਸ ਗੱਲ ਨਾਲ ਕੀ ਮਤਲਬ, ਮੈਂ ਇੱਥੇ ਬੈਠ ਸਕਦੀ ਹਾਂ। ਪਰ ਸੰਦੀਪ ਗੱਲ ਨੂੰ ਸਮਝਦੇ ਹੋਏ ਕਹਿਣ ਲੱਗਦਾ ਹੈ ਕਿ ਨਹੀਂ ਨਹੀਂ ਮੈਡਮ, ਮੇਰਾ ਉਹ ਮਤਲਬ ਨਹੀਂ ਸੀ, ਪਰ ਮੈਂ ਸਵੇਰ ਤੋਂ ਹੀ ਤੁਹਾਨੂੰ ਇੱਥੇ ਬੈਠਾ ਦੇਖ ਰਿਹਾ ਸੀ, ਤੁਸੀਂ ਕਾਫੀ ਪਰੇਸ਼ਾਨ ਲੱਗ ਰਹੇ ਹੋ, ਮੈਂ ਤਾਂ ਇਸ ਲਈ ਪੁੱਛ ਰਿਹਾ ਹਾਂ, ਜੇ ਤੁਸੀਂ ਨਹੀਂ ਦੱਸਣਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਆ। ਇਹ ਸਭ ਕੁਝ ਕਹਿ ਕੇ ਸੰਦੀਪ ਉੱਥੋਂ ਚਲਾ ਜਾਂਦਾ। ਉਹ ਆਪਣੇ ਘਰੇ ਚਲਾ ਗਿਆ ਸੀ। ਘਰ ਜਾ ਕੇ ਉਹ ਆਪਣੀ ਮਾਂ ਨੂੰ ਸਾਰਾ ਕੁਝ ਦੱਸਦਾ, ਪਰ ਉਹਦੀ ਮਾਂ ਇਸ ਗੱਲ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀ। ਉਹ ਕਹਿੰਦੀ ਹੈ ਕਿ ਕੋਈ ਉਹਨੂੰ ਮਿਲਣ ਵਾਲਾ ਆਉਣਾ ਹੋਣਾ, ਸਵੇਰ ਤੋਂ ਉੱਥੇ ਬੈਠੀ ਹੈ, ਤੂੰ ਫਿਕਰ ਨਾ ਕਰ। ਉਸ ਤੋਂ ਬਾਅਦ ਸੰਦੀਪ ਵੀ ਉਸ ਗੱਲ ਨੂੰ ਉੱਥੇ ਹੀ ਛੱਡ ਦਿੰਦਾ, ਰੋਟੀ ਖਾ ਕੇ ਆਪਣੇ ਮੰਜੇ ਤੇ ਜਾ ਕੇ ਸੌਣ ਲੱਗਦਾ ਹੈ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ, ਸੰਦੀਪ ਆਪਣੀ ਡਿਊਟੀ ਤੇ ਜਾਂਦਾ, ਪਰ ਜਦੋਂ ਪਲੇਟਫਾਰਮ ਤੇ ਪਹੁੰਚਦਾ ਤਾਂ ਅੱਜ ਵੀ ਉਹਨੂੰ ਉੱਥੇ ਉਹ ਕੁੜੀ ਬੈਠੀ ਹੋਈ ਮਿਲਦੀ ਹੈ। ਉਹ ਉਸ ਨੂੰ ਬੈਠੀ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੁੰਦਾ। ਸੰਦੀਪ ਸੋਚਣ ਲੱਗਦਾ ਹੈ ਕਿ ਸਾਰੀ ਰਾਤ ਇਹ ਕੁੜੀ ਇੱਥੇ ਹੀ ਬੈਠੀ ਰਹੀ ਹੈ। ਉਸ ਨੂੰ ਉੱਥੇ ਬੈਠੀ ਨੂੰ ਦੁਪਹਿਰ ਤੱਕ ਦਾ ਦੇਖਦਾ ਹੈ। ਫਿਰ ਉਹ ਸਮਝ ਜਾਂਦਾ ਹੈ ਕਿ ਹੋ ਸਕਦਾ ਇਹਦੇ ਕੋਲੇ ਪੈਸੇ ਨਹੀਂ ਹੋਣੇ, ਇਹ ਘਰੋਂ ਭੱਜ ਕੇ ਆਈ ਹੋਵੇਗੀ, ਇਹ ਭੁੱਖੀ ਨਾ ਹੋਵੇ। ਉਸ ਨੂੰ ਦੇਖ ਕੇ ਸਾਫ਼-ਸਾਫ਼ ਪਤਾ ਲੱਗਦਾ ਸੀ ਕਿ ਸਾਰੀ ਰਾਤ ਇੱਥੇ ਹੀ ਬੈਠੀ ਰਹੀ ਹੈ ਇਹ। ਆਪਣਾ ਥੋੜ੍ਹਾ ਜਿਹਾ ਕੰਮ ਕਰਨ ਤੋਂ ਬਾਅਦ ਸੰਦੀਪ ਉਹਦੇ ਕੋਲੇ ਜਾਂਦਾ ਹੈ ਤੇ ਫਿਰ ਉਹਨੂੰ ਪੁੱਛਣ ਲੱਗਦਾ, ਮੈਡਮ, ਤੁਸੀਂ ਸਾਰੀ ਰਾਤ ਇੱਥੇ ਹੀ ਬੈਠੇ ਰਹੇ। ਸੰਦੀਪ ਦੀ ਇਹ ਗੱਲ ਸੁਣ ਕੇ ਕੁੜੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਕੁੜੀ ਨੂੰ ਇਸ ਹਾਲਤ ਵਿੱਚ ਦੇਖ ਕੇ ਸੰਦੀਪ ਕਹਿੰਦਾ ਕਿ ਮੈਡਮ, ਤੁਸੀਂ ਉਦਾਸ ਨਾ ਹੋ, ਮੈਂ ਤਾਂ ਤੁਹਾਡੀ ਕੱਲ੍ਹ ਵੀ ਮਦਦ ਕਰਨਾ ਚਾਹੁੰਦਾ ਸੀ। ਮੈਂ ਤੁਹਾਡੀ ਮਦਦ ਕਰਨ ਲਈ ਕੱਲ੍ਹ ਵੀ ਤੁਹਾਡੇ ਕੋਲ ਆਇਆ ਸੀ, ਪਰ ਤੁਸੀਂ ਮੈਨੂੰ ਗਲਤ ਸਮਝ ਲਿਆ। ਤੁਸੀਂ ਮੈਨੂੰ ਗੱਲ ਦੱਸ ਸਕਦੇ ਹੋ, ਆਖਿਰ ਹੋਇਆ ਕੀ ਆ, ਤੁਸੀਂ ਇੱਥੇ ਕਿਉਂ ਬੈਠੇ ਹੋ? ਸੰਦੀਪ ਨੂੰ ਦੇਖ ਕੇ ਉਹ ਕੁੜੀ ਹੌਲੀ-ਹੌਲੀ ਉਸ ਤੇ ਵਿਸ਼ਵਾਸ ਕਰਦੀ ਹੈ ਤੇ ਉਸ ਨੂੰ ਸਾਰੀ ਗੱਲ ਦੱਸਣ ਲੱਗਦੀ ਹੈ। ਉਹ ਉਸ ਨੂੰ ਦੱਸਦੀ ਹੈ ਕਿ ਮੇਰਾ ਨਾਮ ਸੁਮਨ ਹੈ, ਮੈਂ ਇੱਥੇ ਨੇੜੇ ਹੀ ਦੂਜੇ ਸ਼ਹਿਰ ਦੀ ਰਹਿਣ ਵਾਲੀ ਹਾਂ। ਮੇਰਾ ਘਰ ਵਾਲਾ ਬੰਗਲੌਰ ਵਿੱਚ ਕੰਮ ਕਰਦਾ, ਪਰ ਉਹ ਸਾਡੇ ਕੋਲੇ ਕਦੇ-ਕਦੇ ਆਉਂਦਾ ਸੀ। ਉਹ ਆਪਣਾ ਕੰਮ ਕਰਕੇ ਸਾਡੇ ਤੋਂ ਦੂਰ ਰਹਿੰਦਾ ਸੀ। ਜਿਵੇਂ ਤਿਵੇਂ ਕਰਕੇ ਮੈਂ ਆਪਣੇ ਘਰ ਨੂੰ ਚਲਾ ਰਹੀ ਸੀ, ਪਰ ਇੱਕ ਦਿਨ ਜਦੋਂ ਮੇਰਾ ਘਰ ਵਾਲਾ ਛੁੱਟੀ ਤੇ ਘਰੇ ਆਇਆ ਸੀ ਤਾਂ ਉਹ ਮੈਨੂੰ ਕਹਿਣ ਲੱਗਦਾ ਹੈ ਕਿ ਮੈਂ ਬੰਗਲੌਰ ਵਿੱਚ ਇੱਕ ਨਿੱਕਾ ਜਿਹਾ ਫਲੈਟ ਲੈ ਲਿਆ। ਹੁਣ ਆਪਾਂ ਨੂੰ ਦੋਨਾਂ ਨੂੰ ਅਲੱਗ-ਅਲੱਗ ਰਹਿਣ ਦੀ ਲੋੜ ਨਹੀਂ, ਆਪਾਂ ਦੋਨੇ ਉੱਥੇ ਹੀ ਜਾ ਕੇ ਰਹਿਣ ਲੱਗਦੇ ਹਾਂ। ਕਿਉਂ ਨਾ ਆਪਾਂ ਆਪਣੇ ਇਸ ਪੁਰਾਣੇ ਘਰ ਨੂੰ ਵੇਚ ਦਈਏ। ਮੈਂ ਆਪਣੇ ਪਤੀ ਦੀਆਂ ਗੱਲਾਂ ਵਿੱਚ ਆ ਜਾਂਦੀ ਹਾਂ, ਕਿਉਂਕਿ ਮੈਂ ਵੀ ਉਸ ਤੋਂ ਦੂਰ ਨਹੀਂ ਰਹਿਣਾ ਚਾਹੁੰਦੀ ਸੀ। ਥੋੜ੍ਹੇ ਹੀ ਦਿਨਾਂ ਵਿੱਚ ਮੇਰੇ ਘਰ ਵਾਲੇ ਨੇ ਉਹ ਘਰ ਵੇਚ ਦਿੱਤਾ। ਘਰ ਵੇਚਣ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੇ ਨਾਲ ਬੰਗਲੌਰ ਜਾਣ ਲਈ ਤਿਆਰ ਹੋਣ ਲੱਗਦੀ ਹਾਂ। ਅਸੀਂ ਇਸ ਸਟੇਸ਼ਨ ਤੇ ਆ ਜਾਂਦੇ ਹਾਂ। ਉਹ ਮੈਨੂੰ ਇੱਥੇ ਬੈਂਚ ਉੱਤੇ ਬੈਠਣ ਲਈ ਕਹਿ ਕੇ ਆਪ ਅੰਦਰ ਚਲੇ ਗਏ ਸੀ। ਉਹ ਮੈਨੂੰ ਕਹਿੰਦੇ ਆ ਕਿ ਮੈਂ ਪਤਾ ਕਰਕੇ ਆਉਣਾ ਕਿ ਟ੍ਰੇਨ ਕਿੰਨੇ ਵਜੇ ਆਊਗੀ। ਮੈਂ ਬੜੀ ਖੁਸ਼ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਨਾਲ ਹੀ ਰਹਿਣ ਲੱਗ ਜਾਵਾਂਗੀ, ਪਰ ਜਦੋਂ ਉਹ ਗਏ ਹੋਏ ਨੂੰ 2 ਘੰਟੇ ਹੋ ਗਏ ਤਾਂ ਮੈਨੂੰ ਚਿੰਤਾ ਹੋਣ ਲੱਗ ਗਈ। ਮੈਂ ਕਈ ਵਾਰ ਅੰਦਰ ਜਾ ਕੇ ਦੇਖਿਆ, ਪਰ ਉਸਦਾ ਕੋਈ ਵੀ ਪਤਾ ਨਹੀਂ ਲੱਗਿਆ। ਮੈਂ ਆਪਣੇ ਆਪ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ ਰਹੀ ਕਿ ਮੇਰੇ ਘਰ ਵਾਲਾ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦਾ, ਉਹ ਮੈਨੂੰ ਇਸ ਤਰ੍ਹਾਂ ਇਕੱਲੀ ਛੱਡ ਕੇ ਨਹੀਂ ਜਾ ਸਕਦਾ, ਜ਼ਰੂਰ ਵਾਪਸ ਆਊਗਾ। ਪਰ ਹੁਣ ਤਾਂ 2 ਦਿਨ ਬੀਤ ਗਏ। ਹੁਣ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਮੇਰਾ ਘਰ ਵਾਲਾ ਮੈਨੂੰ ਧੋਖਾ ਦੇ ਕੇ ਚਲਾ ਗਿਆ, ਕਿਉਂਕਿ ਘਰ ਵੇਚਣ ਤੋਂ ਬਾਅਦ ਸਾਰੇ ਪੈਸੇ ਉਹਨੇ ਆਪਣੇ ਖਾਤੇ ਵਿੱਚ ਹੀ ਪਵਾ ਲਏ ਸੀ ਤੇ ਮੈਂ ਇੱਕ ਵਾਰ ਵੀ ਇਹ ਨਾ ਸੋਚਿਆ ਕਿ ਉਹ ਮੈਨੂੰ ਧੋਖਾ ਵੀ ਦੇ ਸਕਦਾ। ਇਹ ਦੱਸਦੀ ਹੋਈ ਸੁਮਨ ਰੋਣ ਲੱਗ ਜਾਂਦੀ ਹੈ। ਸੰਦੀਪ ਉਹਨੂੰ ਪਹਿਲਾਂ ਤਾਂ ਚੁੱਪ ਕਰਾਉਂਦਾ, ਫਿਰ ਉਹਨੂੰ ਕਹਿੰਦਾ ਕਿ ਮੈਡਮ ਜੀ, ਅਜਿਹੀ ਗੱਲ ਹੈ ਤਾਂ ਤੁਸੀਂ ਆਪਣੇ ਪਿੰਡ ਚਲੇ ਜਾਓ, ਉੱਥੇ ਤੁਹਾਡੇ ਮੰਮੀ ਪਾਪਾ ਹੋਣਗੇ। ਇਹ ਸੁਣ ਕੇ ਸੁਮਨ ਕਹਿੰਦੀ ਹੈ, ਹਾਂ, ਮੇਰੇ ਪੇਕੇ ਤਾਂ ਹਨ, ਪਰ ਮੇਰੇ ਮਾਂ-ਪਿਓ ਇਸ ਦੁਨੀਆ ਵਿੱਚ ਨਹੀਂ। ਉਹ 4 ਸਾਲ ਪਹਿਲਾਂ ਹੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਘਰ ਵਿੱਚ ਹੁਣ ਮੇਰੀ ਭਰਜਾਈ ਦੀ ਚੱਲਦੀ ਹੈ। ਉਹ ਤਾਂ ਪਹਿਲਾਂ ਹੀ ਮੈਨੂੰ ਦੇਖ ਕੇ ਬਿਲਕੁਲ ਵੀ ਖੁਸ਼ ਨਹੀਂ ਹੁੰਦੀ ਸੀ। ਜਦੋਂ ਵੀ ਮੈਂ ਕਦੇ ਉਹਨਾਂ ਨੂੰ ਮਿਲਣ ਜਾਂਦੀ ਹਾਂ, ਉਹ ਮੱਥੇ ਵੱਟ ਪਾ ਲੈਂਦੀ ਆ। ਇਸ ਲਈ ਮੈਂ ਕਾਫੀ ਟਾਈਮ ਤੋਂ ਹੁਣ ਉਹਨਾਂ ਕੋਲੇ ਮਿਲਣ ਵੀ ਨਹੀਂ ਗਈ। ਮੈਂ ਪੂਰੀ ਤਰ੍ਹਾਂ ਮਜਬੂਰ ਹਾਂ। ਰਾਤ ਤਾਂ ਮੈਂ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚ ਲਿਆ ਸੀ, ਪਰ ਮੇਰੇ ਵਿੱਚ ਹਿੰਮਤ ਨਹੀਂ ਆਈ। ਸੁਮਨ ਦੀ ਇਹ ਗੱਲ ਸੁਣ ਕੇ ਸੰਦੀਪ ਥੋੜ੍ਹਾ ਜਿਹਾ ਘਬਰਾ ਜਾਂਦਾ। ਉਹ ਉਸ ਨੂੰ ਕਹਿੰਦਾ, ਨਹੀਂ ਨਹੀਂ ਮੈਡਮ, ਆਪਣੇ ਆਪ ਨੂੰ ਖਤਮ ਕਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ। ਤੁਸੀਂ ਬਹੁਤ ਚੰਗਾ ਕੀਤਾ ਜੋ ਇਹ ਡਿਸੀਜਨ ਲੈ ਲਿਆ। ਸੰਦੀਪ ਉਸ ਨੂੰ ਕਹਿੰਦਾ ਹੈ ਕਿ ਜੇ ਅਜਿਹੀ ਗੱਲ ਹੈ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਚੱਲ ਸਕਦੇ ਹੋ। ਮੇਰੇ ਘਰ ਵਿੱਚ ਸਿਰਫ ਮੇਰੀ ਮਾਂ ਤੇ ਮੈਂ ਹੀ ਰਹਿੰਦੇ ਹਾਂ। ਇੱਕ ਵਾਰ ਮੈਂ ਤੁਹਾਨੂੰ ਆਪਣੇ ਘਰ ਛੱਡ ਆਉਣਾ, ਬਾਕੀ ਸ਼ਾਮ ਨੂੰ ਮੈਂ ਕੰਮ ਤੋਂ ਵਾਪਸ ਜਾ ਕੇ ਇਸ ਬਾਰੇ ਸੋਚਾਂਗਾ ਕਿ ਅੱਗੇ ਕੀ ਕਰਨਾ। ਸੰਦੀਪ ਨਾਲ ਗੱਲਾਂ ਕਰਦੀ ਸੁਮਨ ਅੰਦਰੋਂ ਅੰਦਰ ਹੀ ਡਰੀ ਹੋਈ ਸੀ, ਪਰ ਉਸ ਕੋਲੇ ਹੁਣ ਹੋਰ ਕੋਈ ਚਾਰਾ ਵੀ ਨਹੀਂ ਸੀ, ਕਿਉਂਕਿ ਸਾਰੀ ਰਾਤ ਸੋਚਣ ਤੋਂ ਬਾਅਦ ਉਸ ਕੋਲੇ ਕੋਈ ਹੱਲ ਨਹੀਂ ਸੀ ਲੱਭਿਆ। ਉਹ ਕਿੱਥੇ ਜਾਵੇਗੀ, ਅੱਗੇ ਕੀ ਕਰੇਗੀ? ਇਸ ਲਈ ਉਹ ਸੰਦੀਪ ਦੇ ਘਰ ਜਾਣ ਦਾ ਫੈਸਲਾ ਕਰਦੀ ਹੈ। ਹੁਣ ਸੰਦੀਪ ਨਾਲ ਉਹ ਉਹਦੇ ਘਰ ਚਲੀ ਜਾਂਦੀ ਹੈ। ਰੇਲਵੇ ਸਟੇਸ਼ਨ ਦੇ ਥੋੜ੍ਹੀ ਜਿਹੀ ਦੂਰ ਇੱਕ ਬਸਤੀ ਵਿੱਚ ਉਹਦਾ ਘਰ ਸੀ, ਜਿੱਥੇ ਉਹਦੀ ਮਾਂ ਰਹਿੰਦੀ ਸੀ। ਘਰ ਵਿੱਚ ਪਹੁੰਚ ਕੇ ਸੰਦੀਪ ਦਰਵਾਜ਼ੇ ਤੇ ਘੰਟੀ ਵਜਾਉਂਦਾ। ਸੰਦੀਪ ਦੀ ਮਾਂ ਜਲਦੀ ਨਾਲ ਦਰਵਾਜ਼ਾ ਖੋਲ੍ਹਦੀ ਹੈ। ਸੰਦੀਪ ਦੇ ਨਾਲ ਇੱਕ ਕੁੜੀ ਨੂੰ ਦੇਖ ਕੇ ਉਹਦੀ ਮਾਂ ਉਸਨੂੰ ਪੁੱਛਣ ਲੱਗਦੀ ਹੈ ਕਿ ਪੁੱਤ, ਇਹ ਕੌਣ ਆ? ਤੂੰ ਅੱਜ ਇੰਨੀ ਜਲਦੀ ਕਿਵੇਂ ਘਰ ਵਾਪਸ ਆ ਗਿਆ? ਸੰਦੀਪ ਆਪਣੀ ਮਾਂ ਨੂੰ ਦੱਸਦਾ ਕਿ ਮਾਂ, ਇਹ ਉਹੀ ਕੁੜੀ ਆ ਜਿਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਇਹ ਵਿਚਾਰੀ ਤਾਂ ਬਹੁਤ ਹੀ ਮਜਬੂਰ ਆ, ਇਹਦੇ ਨਾਲ ਤਾਂ ਇਹਦੇ ਘਰ ਵਾਲੇ ਨੇ ਬਹੁਤ ਵੱਡਾ ਧੋਖਾ ਕੀਤਾ। ਤੁਸੀਂ ਇਹਨੂੰ ਆਪਣੇ ਕੋਲੇ ਰੱਖ ਲਓ, ਮੈਂ ਕੰਮ ਤੇ ਜਾਨਾ, ਇਹਨੂੰ ਕੁਝ ਖਾਣ ਨੂੰ ਦੇ ਦਿਓ। ਇਹ ਤਾਂ ਕੱਲ੍ਹ ਦੀ ਭੁੱਖੀ ਭਾਣੀ ਸਟੇਸ਼ਨ ਤੇ ਬੈਠੀ ਹੋਈ ਆ। ਸੰਦੀਪ ਦੀ ਮਾਂ ਉਹਦੀ ਗੱਲ ਸੁਣ ਕੇ ਕਹਿੰਦੀ ਹੈ ਕਿ ਪੁੱਤ, ਤੂੰ ਫਿਕਰ ਨਾ ਕਰ, ਤੂੰ ਆਪਣੇ ਕੰਮ ਤੇ ਜਾ, ਮੈਂ ਇਹਦਾ ਧਿਆਨ ਚੰਗੀ ਤਰ੍ਹਾਂ ਰੱਖਾਂਗੀ। ਇਸ ਤੋਂ ਬਾਅਦ ਸੰਦੀਪ ਆਪਣੇ ਕੰਮ ਤੇ ਚਲਾ ਜਾਂਦਾ। ਸ਼ਾਮ ਨੂੰ ਜਿਵੇਂ ਹੀ ਸੰਦੀਪ ਘਰੇ ਆਉਂਦਾ ਤਾਂ ਉਹ ਬੈਠ ਕੇ ਗੱਲਾਂ ਬਾਤਾਂ ਕਰਨ ਲੱਗਦੇ ਨੇ।
ਸੁਮਨ ਆਪਣੀ ਸਾਰੀ ਕਹਾਣੀ ਹੁਣ ਡਿਟੇਲ ਵਿੱਚ ਉਹਨੂੰ ਦੱਸਦੀ ਹੈ। ਕੁਝ ਗੱਲਾਂ ਸੁਣ ਕੇ ਸੰਦੀਪ ਤੇ ਸੰਦੀਪ ਦੀ ਮਾਂ ਪੂਰੀ ਤਰ੍ਹਾਂ ਹੈਰਾਨ ਰਹਿ ਜਾਂਦੇ ਨੇ। ਉਹਨਾਂ ਨੂੰ ਸੁਮਨ ਤੇ ਬਹੁਤ ਤਰਸ ਆਉਂਦਾ। ਉਹ ਸੋਚਦੇ ਕਿ ਵਿਚਾਰੀ ਨਾਲ ਕਿੰਨਾ ਮਾੜਾ ਹੋਇਆ। ਸੰਦੀਪ ਦੀ ਮਾਂ ਸੁਮਨ ਨੂੰ ਕਹਿੰਦੀ ਹੈ ਕਿ ਧੀਏ, ਤੂੰ ਜਿੰਨਾ ਦਿਨ ਚਾਹੇ ਉਨੇ ਦਿਨ ਰਹਿ ਸਕਦੀ ਆ, ਅਸੀਂ ਤੈਨੂੰ ਭੁੱਖੇ ਨਹੀਂ ਰੱਖਾਂਗੇ। ਸੁਮਨ ਉਸਦੀ ਮਾਂ ਨੂੰ ਕਹਿੰਦੀ ਹੈ ਕਿ ਆਂਟੀ ਜੀ, ਤੁਸੀਂ ਤਾਂ ਬਹੁਤ ਚੰਗੇ ਹੋ, ਨਹੀਂ ਤਾਂ ਅੱਜ ਕੱਲ੍ਹ ਦੇ ਟਾਈਮ ਵਿੱਚ ਕੋਈ ਕਿਸੇ ਨੂੰ ਗੇਟ ਵੀ ਨਹੀਂ ਖੋਲ੍ਹਦਾ। ਤੁਸੀਂ ਆਪਣੇ ਘਰ ਵਿੱਚ ਰਹਿਣ ਲਈ ਮੈਨੂੰ ਕਹਿ ਰਹੇ ਹੋ, ਜਦੋਂ ਕਿ ਮੇਰੇ ਕੋਲੇ ਕੁਝ ਵੀ ਨਹੀਂ, 1 ਰੁਪਈਆ ਵੀ ਨਹੀਂ। ਰਾਤ ਨੂੰ ਸੁਮਨ ਸੰਦੀਪ ਦੀ ਮਾਂ ਦੇ ਕੋਲੇ ਪੈ ਜਾਂਦੀ ਹੈ। ਮੰਜੇ ਤੇ ਪੈਂਦਿਆਂ ਹੀ ਉਹਨੂੰ ਨੀਂਦ ਆ ਜਾਂਦੀ ਹੈ, ਕਿਉਂਕਿ ਉਹ 2 ਦਿਨਾਂ ਤੋਂ ਬਹੁਤ ਜ਼ਿਆਦਾ ਬੇਚੈਨ ਸੀ। ਉਸ ਨੂੰ ਵਧੀਆ ਨੀਂਦ ਆਉਂਦੀ ਹੈ, ਕਿਉਂਕਿ ਸੰਦੀਪ ਦੀ ਮਾਂ ਦੇ ਹੁੰਦੇ ਹੋਏ ਉਸ ਨੂੰ ਬਿਲਕੁਲ ਵੀ ਡਰ ਨਹੀਂ ਸੀ ਲੱਗ ਰਿਹਾ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਸੰਦੀਪ ਦੀ ਮਾਂ ਉੱਠ ਕੇ ਬਹੁਤ ਜ਼ਿਆਦਾ ਹੈਰਾਨ ਹੁੰਦੀ ਆ, ਕਿਉਂਕਿ ਸੁਮਨ ਨੇ ਸਵੇਰੇ ਜਲਦੀ ਉੱਠ ਕੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਸੀ। ਉਹਨੇ ਵਿਹੜਾ ਵਧੀਆ ਸਾਫ਼ ਕਰ ਦਿੱਤਾ ਸੀ। ਸੁਮਨ ਸੰਦੀਪ ਦੀ ਮਾਂ ਨੂੰ ਕਹਿਣ ਲੱਗਦੀ ਹੈ ਕਿ ਆਂਟੀ ਜੀ, ਮੈਂ ਇੱਥੇ ਰਹਾਂਗੀ ਤਾਂ ਘਰ ਦੇ ਕੰਮਾਂ ਵਿੱਚ ਤੁਹਾਡੀ ਮਦਦ ਵੀ ਕਰਨੀ ਚਾਹੀਦੀ ਹੈ ਮੈਨੂੰ। ਜੇ ਮੈਂ ਤੁਹਾਡੇ ਘਰ ਵਿੱਚ ਰਹਿਣਾ ਤਾਂ ਮੈਨੂੰ ਕੋਈ ਨਾ ਕੋਈ ਕੰਮ ਤਾਂ ਜ਼ਰੂਰ ਕਰਨਾ ਚਾਹੀਦਾ, ਨਹੀਂ ਤਾਂ ਮੈਂ ਤੁਹਾਡੇ ਤੇ ਬੋਝ ਲੱਗਾਂਗੀ। ਹੁਣ ਸੁਮਨ ਉਸੇ ਘਰ ਵਿੱਚ ਰਹਿਣ ਲੱਗ ਗਈ ਸੀ। ਹੌਲੀ-ਹੌਲੀ ਸਮਾਂ ਬੀਤਦਾ। ਸੁਮਨ ਹੁਣ ਸੰਦੀਪ ਦੀ ਮਾਂ ਨੂੰ ਬਿਲਕੁਲ ਵੀ ਘਰ ਦਾ ਕੰਮ ਨਹੀਂ ਸੀ ਕਰਨ ਦਿੰਦੀ। ਉਸਨੇ ਪੂਰੀ ਤਰ੍ਹਾਂ ਖਿਆਲ ਰੱਖਿਆ ਸੀ ਕਿ ਘਰ ਦਾ ਸਾਰਾ ਕੰਮ ਉਹ ਆਪ ਕਰੇ। ਉਹ ਦੋਨਾਂ ਦਾ ਵੀ ਚੰਗੀ ਤਰ੍ਹਾਂ ਖਿਆਲ ਰੱਖਦੀ ਸੀ। ਇਹ ਸਭ ਕੁਝ ਦੇਖ ਕੇ ਸੰਦੀਪ ਵੀ ਖੁਸ਼ ਹੁੰਦਾ। ਪਹਿਲਾਂ ਸੰਦੀਪ ਦੀ ਮਾਂ ਸੰਦੀਪ ਦੇ ਜਾਣ ਤੋਂ ਬਾਅਦ ਘਰ ਵਿੱਚ ਬਿਲਕੁਲ ਇਕੱਲੀ ਹੁੰਦੀ ਸੀ, ਇਸ ਲਈ ਸੰਦੀਪ ਨੂੰ ਉਸਦੀ ਫਿਕਰ ਹੁੰਦੀ ਸੀ। ਪਰ ਹੁਣ ਸੁਮਨ ਨੂੰ ਉੱਥੇ ਰਹਿੰਦਿਆਂ 3 ਮਹੀਨੇ ਬੀਤ ਚੁੱਕੇ ਸੀ ਤੇ ਇਹਨਾਂ 3 ਮਹੀਨਿਆਂ ਵਿੱਚ ਉਸਨੇ ਘਰ ਦੇ ਸਾਰੇ ਕੰਮ ਆਪ ਸਾਂਭ ਲਏ ਸੀ। ਇੱਕ ਦਿਨ ਸੰਦੀਪ ਦੀ ਮਾਂ ਉਸਨੂੰ ਪੁੱਛਣ ਲੱਗਦੀ ਹੈ, ਧੀਏ, ਤੈਨੂੰ ਸੰਦੀਪ ਕਿਵੇਂ ਲੱਗਦਾ? ਜੇ ਤੈਨੂੰ ਪਸੰਦ ਹੈ ਤਾਂ ਮੈਨੂੰ ਦੱਸ। ਇਹ ਸੁਣ ਕੇ ਸੁਮਨ ਸ਼ਰਮਾ ਜਾਂਦੀ ਹੈ। ਉਹ ਕਹਿੰਦੀ ਹੈ ਕਿ ਤੈਨੂੰ ਸੰਦੀਪ ਚੰਗਾ ਲੱਗਦਾ, ਤੈਨੂੰ ਮੈਂ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦੀ ਹਾਂ। ਸੁਮਨ ਨੇ ਇਹ ਸਾਰੀ ਗੱਲ ਸੰਦੀਪ ਦੀ ਮਾਂ ਤੇ ਹੀ ਛੱਡ ਦਿੱਤੀ। ਹੁਣ ਸੰਦੀਪ ਦੀ ਮਾਂ ਸੰਦੀਪ ਨਾਲ ਵੀ ਗੱਲ ਕਰਨਾ ਚਾਹੁੰਦੀ ਸੀ। ਸ਼ਾਮ ਨੂੰ ਜਦੋਂ ਸੰਦੀਪ ਕੰਮ ਤੋਂ ਵਾਪਸ ਆਉਂਦਾ ਤਾਂ ਉਸਦੀ ਮਾਂ ਉਸਨੂੰ ਪੁੱਛਣ ਲੱਗਦੀ ਹੈ ਕਿ ਪੁੱਤ, ਜੇ ਬੁਰਾ ਨਾ ਮੰਨੇ ਤਾਂ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਉਹ ਉਸਨੂੰ ਕਹਿੰਦੀ ਹੈ ਕਿ ਜੇ ਸੁਮਨ ਨਾਲ ਤੂੰ ਵਿਆਹ ਕਰਵਾ ਲਵੇਂ ਤਾਂ ਬਹੁਤ ਚੰਗਾ ਹੋਊਗਾ, ਕਿਉਂਕਿ ਇਹੋ ਜਿਹੀ ਕੁੜੀ ਆਪਾਂ ਨੂੰ ਲੱਭਣ ਤੇ ਵੀ ਨਹੀਂ ਮਿਲੂਗੀ। ਇਹ ਸਾਰੇ ਘਰ ਦੇ ਕੰਮ ਬਹੁਤ ਵਧੀਆ ਸਾਂਭਦੀ ਹੈ ਅਤੇ ਆਪਣੇ ਦੋਵਾਂ ਦਾ ਧਿਆਨ ਵੀ ਬਹੁਤ ਚੰਗੀ ਤਰ੍ਹਾਂ ਰੱਖਦੀ ਆ। ਸੰਦੀਪ ਦੇ ਦਿਮਾਗ ਵਿੱਚ ਤਾਂ ਇਹ ਗੱਲ ਕਾਫੀ ਦਿਨਾਂ ਤੋਂ ਚੱਲ ਰਹੀ ਸੀ, ਪਰ ਉਸਨੇ ਆਪਣੇ ਇਸ ਵਿਚਾਰ ਬਾਰੇ ਕਿਸੇ ਨਾਲ ਗੱਲ ਨੂੰ ਸਾਂਝਾ ਨਹੀਂ ਕੀਤਾ ਸੀ। ਸੰਦੀਪ ਆਪਣੀ ਮਾਂ ਤੇ ਇਹ ਗੱਲ ਛੱਡ ਦਿੰਦਾ। ਉਹ ਕਹਿੰਦਾ, ਜਿਵੇਂ ਤੁਸੀਂ ਚਾਹੋਗੇ ਉਸ ਤਰ੍ਹਾਂ ਹੀ ਹੋਊਗਾ, ਮੈਨੂੰ ਤੁਹਾਡਾ ਹਰ ਇੱਕ ਫੈਸਲਾ ਮਨਜ਼ੂਰ ਆ। ਹੁਣ ਦੋਨਾਂ ਦੀ ਹਾਮੀ ਭਰ ਦਿੱਤੀ ਸੀ। ਸੰਦੀਪ ਦੀ ਮਾਂ ਬਹੁਤ ਖੁਸ਼ ਸੀ। ਇੱਕ ਦਿਨ ਸੁਮਨ ਜਦੋਂ ਬਾਜ਼ਾਰ ਸਬਜ਼ੀ ਲੈਣ ਗਈ ਸੀ ਤਾਂ ਉਸਦੀ ਨਜ਼ਰ ਇੱਕ ਲਾਟਰੀ ਦੀ ਟਿਕਟ ਵੇਚਣ ਵਾਲੇ ਤੇ ਪੈਂਦੀ ਹੈ। ਉਸਨੇ ਅੱਜ ਤੋਂ ਪਹਿਲਾਂ ਕਦੇ ਵੀ ਲਾਟਰੀ ਦੀ ਟਿਕਟ ਨਹੀਂ ਸੀ ਖਰੀਦੀ, ਪਰ ਅਚਾਨਕ ਅੱਜ ਉਸਦੇ ਮਨ ਵਿੱਚ ਪਤਾ ਨਹੀਂ ਕੀ ਆਇਆ। ਉਹ ਕਹਿੰਦੀ ਹੈ ਕਿ ਹੋ ਸਕਦਾ ਲਾਟਰੀ ਸਾਨੂੰ ਨਿਕਲ ਆਵੇ। ਇਹ ਸੋਚ ਕੇ ਉਹ ਟਿਕਟ ਲੈ ਲੈਂਦੀ ਹੈ ਤੇ ਟਿਕਟ ਲੈ ਕੇ, ਸਬਜ਼ੀ ਲੈ ਕੇ ਸਿੱਧਾ ਉਹ ਆਪਣੇ ਘਰੇ ਆ ਜਾਂਦੀ ਹੈ। ਟਿਕਟ ਲੈਣ ਤੋਂ ਬਾਅਦ ਉਸਨੂੰ ਫਿਰ ਇਹ ਲੱਗਣ ਲੱਗਦਾ ਕਿ ਉਸਨੇ ਖਾਮਖਾ ਐਵੇਂ ਹੀ ਪੈਸੇ ਬਰਬਾਦ ਕਰ ਦਿੱਤੇ। ਘਰ ਆ ਕੇ ਉਹ ਸੰਦੀਪ ਦੀ ਮਾਂ ਨੂੰ ਕਹਿੰਦੀ ਹੈ ਕਿ ਮੇਰੇ ਤੋਂ ਇੱਕ ਗਲਤੀ ਹੋ ਗਈ, ਮੈਨੂੰ ਇਹ ਟਿਕਟ ਨਹੀਂ ਸੀ ਲੈਣੀ ਚਾਹੀਦੀ। ਪਰ ਉਹ ਉਸਨੂੰ ਕਹਿੰਦੀ ਹੈ ਕਿ ਇਹਦੇ ਵਿੱਚ ਕੀ ਗਲਤ ਹੈ, ਹੋ ਸਕਦਾ ਆਪਣੀ ਕਿਸਮਤ ਖੁੱਲ੍ਹ ਜਾਵੇ ਤੇ ਆਪਾਂ ਨੂੰ ਛੋਟਾ-ਮੋਟਾ ਇਨਾਮ ਨਿਕਲ ਜਾਵੇ, ਤੂੰ ਇਸ ਗੱਲ ਬਾਰੇ ਨਾ ਜ਼ਿਆਦਾ ਸੋਚ, ਇਸ ਗੱਲ ਨੂੰ ਇੱਥੇ ਹੀ ਛੱਡ ਦੇ। ਉਹ ਲਾਟਰੀ ਦੀ ਟਿਕਟ ਸੰਦੀਪ ਦੀ ਮਾਂ ਨੂੰ ਫੜਾ ਦਿੰਦੀ ਹੈ। ਅਗਲੇ ਦਿਨ ਜਿਵੇਂ ਹੀ ਟਿਕਟ ਦਾ ਇਨਾਮ ਨਿਕਲਣ ਵਾਲਾ ਸੀ, ਸੰਦੀਪ ਦੀ ਮਾਂ ਟੀਵੀ ਉੱਤੇ ਵੇਖਣ ਲੱਗਦੀ ਹੈ। ਉਹ ਸੁਮਨ ਨੂੰ ਵੀ ਆਪਣੇ ਕੋਲੇ ਬੁਲਾਉਂਦੀ ਹੈ, ਪਰ ਸੁਮਨ ਕਹਿੰਦੀ ਹੈ, ਆਂਟੀ ਤੁਸੀਂ ਦੇਖ ਲਓ, ਮੈਨੂੰ ਨਹੀਂ ਲੱਗਦਾ ਆਪਾਂ ਨੂੰ ਕੋਈ ਇਨਾਮ ਨਿਕਲੂਗਾ, ਓਨਾ ਚਿਰ ਮੈਂ ਘਰ ਦੇ ਕੰਮ ਨਿਬੇੜ ਲੈਂਦੀ ਹਾਂ। ਇਹ ਕਹਿ ਕੇ ਉਹ ਆਪਣੇ ਘਰ ਦੇ ਕੰਮ ਕਰਨ ਲੱਗ ਜਾਂਦੀ ਹੈ। ਸੰਦੀਪ ਦੀ ਮਾਂ ਧਿਆਨ ਨਾਲ ਲਾਟਰੀ ਦਾ ਇਨਾਮ ਦੇਖਦੀ ਹੈ। ਸਭ ਤੋਂ ਪਹਿਲਾਂ ਦੂਜਾ ਤੀਜੇ ਇਨਾਮ ਦੇ ਟਿਕਟ ਦਾ ਨੰਬਰ ਉਹ ਆਪਣੀ ਟਿਕਟ ਨਾਲ ਮੈਚ ਨਹੀਂ ਕਰਦਾ। ਇਹ ਦੇਖ ਕੇ ਉਸਦਾ ਮਨ ਉਦਾਸ ਹੋ ਜਾਂਦਾ। ਉਸਨੂੰ ਲੱਗਦਾ ਕਿ ਸਾਡਾ ਨਾਮ ਕਿੱਥੋਂ ਨਿਕਲੂਗਾ, ਪਹਿਲਾ ਇਨਾਮ ਤਾਂ ਬਹੁਤ ਵੱਡਾ ਹੈ। ਪਰ ਜਿਵੇਂ ਹੀ ਪਹਿਲੇ ਇਨਾਮ ਵਾਲੀ ਲਾਟਰੀ ਦਾ ਨੰਬਰ ਦੱਸਿਆ ਜਾਂਦਾ ਤਾਂ ਸੰਦੀਪ ਦੀ ਮਾਂ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਆਉਂਦਾ, ਕਿਉਂਕਿ ਉਹਨਾਂ ਦਾ ਨੰਬਰ ਪਹਿਲੇ ਇਨਾਮ ਵਾਲੇ ਨੰਬਰ ਨਾਲ ਮੈਚ ਕਰ ਗਿਆ ਸੀ। ਉਹ ਖੁਸ਼ੀ ਵਿੱਚ ਸੁਮਨ ਨੂੰ ਰੌਲਾ ਪਾ ਕੇ ਆਪਣੇ ਕੋਲੇ ਸੱਦਣ ਲੱਗਦੀ ਆ। ਸੁਮਨ ਨੂੰ ਦੇਖ ਕੇ ਸੰਦੀਪ ਦੀ ਮਾਂ ਉਹਨੂੰ ਆਪਣੇ ਗਲੇ ਲਗਾ ਲੈਂਦੀ ਹੈ। ਉਹ ਕਹਿੰਦੀ ਹੈ ਕਿ ਦੇਖ ਧੀਏ, ਆਪਾਂ ਨੂੰ 1 ਕਰੋੜ ਦੀ ਲਾਟਰੀ ਨਿਕਲ ਗਈ, ਤੂੰ ਕਰੋੜਪਤੀ ਬਣ ਗਈ। ਤੈਨੂੰ ਕਿਸੇ ਦੇ ਸਾਹਮਣੇ ਹੁਣ ਹੱਥ ਫੈਲਾਉਣ ਦੀ ਲੋੜ ਨਹੀਂ, ਸਾਰੀ ਇਨਾਮ ਦੀ ਰਕਮ ਤੇਰੀ ਹੈ। ਸੰਦੀਪ ਦੀ ਮਾਂ ਫੋਨ ਕਰਕੇ ਸੰਦੀਪ ਨੂੰ ਆਪਣੇ ਘਰੇ ਬੁਲਾ ਲੈਂਦੀ ਹੈ। ਉਹ ਦੱਸਦੀ ਹੈ ਕਿ ਉਹਨਾਂ ਦਾ ਇਨਾਮ ਨਿਕਲਿਆ ਹੈ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਥੋੜ੍ਹੇ ਦਿਨਾਂ ਤੇ ਕਾਗਜ਼ੀ ਕਾਰਵਾਈ ਤੋਂ ਬਾਅਦ ਸੰਦੀਪ ਸਾਰੇ ਪੈਸੇ ਸੁਮਨ ਦੇ ਖਾਤੇ ਵਿੱਚ ਪਵਾ ਦਿੰਦਾ। ਸੁਮਨ ਨੇ ਕੁਝ ਪੈਸੇ ਬੈਂਕ ਵਿੱਚੋਂ ਕਢਵਾ ਲਏ ਸੀ ਤੇ ਉਹ ਘਰ ਦੇ ਕੰਮਾਂ ਵਿੱਚ ਸੰਦੀਪ ਦੀ ਮਦਦ ਕਰ ਸਕੇ। ਲਾਟਰੀ ਲੱਗਣ ਤੋਂ ਬਾਅਦ ਸੁਮਨ ਕੋਲੇ ਹੁਣ ਕਾਫੀ ਪੈਸਾ ਆ ਗਿਆ ਸੀ। ਇਸ ਲਈ ਸੰਦੀਪ ਅਤੇ ਉਹਦੀ ਮਾਂ ਹੁਣ ਉਹਨੂੰ ਵਿਆਹ ਕਰਵਾਉਣ ਲਈ ਨਹੀਂ ਸੀ ਕਹਿੰਦੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਹੋ ਸਕਦਾ ਹੁਣ ਇਹ ਸੰਦੀਪ ਨਾਲ ਵਿਆਹ ਨਾ ਕਰਵਾਵੇ। ਹੁਣ ਇਸ ਗੱਲ ਨੂੰ 9-10 ਦਿਨ ਹੋ ਗਏ ਸੀ। ਇੱਕ ਦਿਨ ਸੁਮਨ ਆਪ ਹੀ ਸੰਦੀਪ ਦੀ ਮਾਂ ਨਾਲ ਵਿਆਹ ਦੀ ਗੱਲ ਕਰਦੀ ਆ। ਇਹ ਸੁਣ ਕੇ ਸੰਦੀਪ ਦੀ ਮਾਂ ਹੈਰਾਨ ਹੋ ਜਾਂਦੀ ਆ। ਉਹ ਕਹਿੰਦੀ ਹੈ ਕਿ ਧੀਏ, ਤੂੰ ਹੁਣ ਵੀ ਸੰਦੀਪ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ? ਹੁਣ ਤਾਂ ਤੂੰ ਕਰੋੜਪਤੀ ਬਣ ਗਈ। ਉਹ ਕਹਿੰਦੀ ਹੈ ਕਿ ਨਹੀਂ, ਮੈਂ ਸੰਦੀਪ ਨਾਲ ਵਿਆਹ ਕਰਵਾਉਣਾ। ਥੋੜ੍ਹੇ ਦਿਨਾਂ ਵਿੱਚ ਵਧੀਆ ਮੂਰਤ ਦੇਖ ਕੇ ਸੰਦੀਪ ਤੇ ਸੁਮਨ ਦਾ ਵਿਆਹ ਕਰਵਾ ਦਿੱਤਾ ਜਾਂਦਾ। ਲਾਟਰੀ ਦੇ ਪੈਸਿਆਂ ਨਾਲ ਸੁਮਨ ਕੱਪੜਿਆਂ ਦੀ ਦੁਕਾਨ ਖੋਲ੍ਹ ਲੈਂਦੀ ਹੈ। ਸੰਦੀਪ ਦੀ ਮਾਂ ਵੀ ਹੁਣ ਉਸਦੀ ਮਦਦ ਕਰਨ ਲੱਗ ਗਈ ਸੀ। ਸੁਮਨ ਦੀ ਲਾਟਰੀ ਦੀ ਖਬਰ ਅਖਬਾਰ ਵਿੱਚ ਸੁਮਨ ਦਾ ਘਰ ਵਾਲਾ ਵੀ ਦੇਖ ਲੈਂਦਾ। ਉਹ ਉਸਨੂੰ ਲੱਭਦਾ ਲੱਭਦਾ ਉੱਥੇ ਪਹੁੰਚ ਜਾਂਦਾ। ਸੁਮਨ ਆਪਣੀ ਦੁਕਾਨ ਵਿੱਚ ਬੈਠੀ ਹੋਈ ਸੀ। ਜਿਵੇਂ ਹੀ ਸੁਮਨ ਦਾ ਘਰ ਵਾਲਾ ਉਹਦੇ ਸਾਹਮਣੇ ਆਉਂਦਾ ਤਾਂ ਸੁਮਨ ਦੇ ਦਿਮਾਗ ਵਿੱਚ ਬਹੁਤ ਸਾਰੇ ਵਿਚਾਰ ਆਉਣ ਲੱਗਦੇ ਨੇ। ਉਸਨੂੰ ਸਾਰਾ ਕੁਝ ਯਾਦ ਆਉਂਦਾ ਕਿ ਕਿਵੇਂ ਉਸਨੂੰ ਇਕੱਲੀ ਛੱਡ ਕੇ ਚਲਾ ਗਿਆ ਸੀ। ਉਹ ਭੁੱਖੀ ਭਾਣੀ ਇੱਕ ਬੈਂਚ ਤੇ ਸਾਰੀ ਰਾਤ ਬੈਠੀ ਰਹੀ। ਇਹ ਸਭ ਕੁਝ ਸੋਚ ਕੇ ਸੁਮਨ ਨੂੰ ਬਹੁਤ ਗੁੱਸਾ ਆਉਂਦਾ। ਉਹ ਚੁੱਪ ਰਹਿੰਦੀ ਹੈ। ਸੁਮਨ ਆਪਣੇ ਪੁਰਾਣੇ ਘਰ ਵਾਲੇ ਨੂੰ ਦੇਖ ਕੇ ਕਹਿਣ ਲੱਗਦੀ ਹੈ ਕਿ ਤੂੰ ਹੁਣ ਇੱਥੇ ਕੀ ਲੈਣ ਆਇਆ? ਸੁਮਨ ਦੀ ਇਹ ਗੱਲ ਸੁਣ ਕੇ ਉਹ ਉਸਨੂੰ ਕਹਿਣ ਲੱਗਦਾ ਕਿ ਮੇਰੇ ਤੋਂ ਗਲਤੀ ਹੋ ਗਈ ਸੀ, ਮੈਂ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦਾ ਤੇ ਦੁਬਾਰਾ ਤੇਰੇ ਨਾਲ ਰਹਿਣਾ ਚਾਹੁੰਦਾ।
ਉਹ ਉਸਨੂੰ ਕਹਿੰਦਾ ਕਿ ਬੰਗਲੌਰ ਵਿੱਚ ਕੰਮ ਕਰਦੇ ਮੈਂ ਇੱਕ ਕੁੜੀ ਨਾਲ ਰਹਿਣ ਲੱਗ ਗਿਆ ਸੀ, ਪਰ ਉਸਨੇ ਮੈਨੂੰ ਕਿਹਾ ਸੀ ਕਿ ਜੇ ਮੈਂ ਆਪਣਾ ਖੁਦ ਦਾ ਫਲੈਟ ਨਾ ਲਿਆ, ਉਹਦੇ ਨਾਮ ਨਾ ਕਰਵਾਇਆ ਤਾਂ ਉਹ ਮੇਰੇ ਨਾਲ ਨਹੀਂ ਰਹੇਗੀ। ਇਸ ਲਈ ਮੈਂ ਆਪਣਾ ਇੱਥੋਂ ਵਾਲਾ ਘਰ ਵੇਚ ਕੇ ਉੱਥੇ ਇੱਕ ਫਲੈਟ ਲਿਆ ਸੀ, ਪਰ ਉਹ ਮੈਨੂੰ ਉੱਥੇ ਧੋਖਾ ਦੇ ਕੇ ਚਲੀ ਗਈ। ਜਿਵੇਂ ਹੀ ਤੈਨੂੰ ਧੋਖਾ ਇੱਥੇ ਦਿੱਤਾ, ਉਵੇਂ ਹੀ ਉੱਥੇ ਮੈਨੂੰ ਧੋਖਾ ਮਿਲ ਗਿਆ। ਉਹਨੇ ਫਲੈਟ ਵੀ ਆਪਣੇ ਨਾਮ ਕਰਵਾ ਲਿਆ ਸੀ, ਮੈਨੂੰ ਛੱਡ ਕੇ ਚਲੀ ਗਈ। ਮੈਂ ਤਾਂ ਹੁਣ ਬੰਗਲੌਰ ਵਿੱਚ ਕਿਰਾਏ ਦੇ ਘਰ ਤੇ ਮਸਾਂ-ਤਿਸਾਂ ਆਪਣਾ ਸਮਾਂ ਕੱਢ ਰਿਹਾਂ। ਪਰ ਜਿਵੇਂ ਮੈਨੂੰ ਪਤਾ ਲੱਗਿਆ ਕਿ ਤੇਰੇ ਕੋਲੇ 1 ਕਰੋੜ ਰੁਪਈਏ ਦੀ ਲਾਟਰੀ ਲੱਗੀ ਹੈ ਤਾਂ ਮੈਨੂੰ ਲੱਗਿਆ ਕਿ ਆਪਾਂ ਨੂੰ ਇਕੱਠੇ ਰਹਿਣਾ ਚਾਹੀਦਾ। ਸੁਮਨ ਉਸਨੂੰ ਚੁੱਪ ਕਰਵਾਉਂਦੀ ਹੈ ਤੇ ਕਹਿੰਦੀ ਹੈ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਚੁੱਪਚਾਪ ਇੱਥੋਂ ਚਲੇ ਜਾਓ, ਕਿਉਂਕਿ ਮੈਂ ਹੁਣ ਦੁਬਾਰਾ ਵਿਆਹ ਕਰਵਾ ਲਿਆ। ਤੇਰੇ ਜਾਣ ਤੋਂ ਬਾਅਦ ਮੈਂ ਪੁਲਿਸ ਸਟੇਸ਼ਨ ਵਿੱਚ ਤੇਰੀ ਗੁੰਮਸ਼ੁਦਾ ਦੀ ਰਿਪੋਰਟ ਦਰਜ ਕਰਵਾਤੀ ਸੀ। ਹੁਣ ਇਸ ਗੱਲ ਨੂੰ 6-7 ਮਹੀਨੇ ਹੋ ਗਏ। ਉਸ ਤੋਂ ਬਾਅਦ ਮੈਂ ਵੀ ਵਿਆਹ ਕਰਵਾ ਲਿਆ। ਉਹ ਉਸਨੂੰ ਬੇਇੱਜ਼ਤ ਕਰਕੇ ਉੱਥੋਂ ਭਜਾ ਦਿੰਦੀ ਹੈ। ਸ਼ਾਮ ਨੂੰ ਸੰਦੀਪ ਨੂੰ ਵੀ ਇਹ ਗੱਲ ਪਤਾ ਲੱਗਦੀ ਹੈ। ਸੁਮਨ ਨੇ ਆਪ ਹੀ ਉਹਨੂੰ ਇਹ ਸਭ ਕੁਝ ਦੱਸ ਦਿੱਤਾ ਸੀ। ਇਹ ਸੁਣ ਕੇ ਸੰਦੀਪ ਨੂੰ ਚੰਗਾ ਲੱਗਦਾ ਕਿ ਸੁਮਨ ਹੁਣ ਆਪਣੇ ਫੈਸਲੇ ਲੈਣਾ ਸਿੱਖ ਗਈ। ਉਹਨੇ ਬਿਲਕੁਲ ਸਹੀ ਫੈਸਲਾ ਲਿਆ। ਉਹ ਲਾਲਚੀ ਇਨਸਾਨ ਦੁਬਾਰਾ ਸੁਮਨ ਨਾਲ ਉਸੇ ਤਰ੍ਹਾਂ ਕਰਨਾ ਚਾਹੁੰਦਾ ਸੀ ਜੋ ਉਸਨੇ ਪਹਿਲਾਂ ਕੀਤਾ ਸੀ, ਪਰ ਹੁਣ ਸੁਮਨ ਨੂੰ ਅਕਲ ਆ ਗਈ ਸੀ। ਉਸ ਤੋਂ ਬਾਅਦ ਸੁਮਨ ਆਪਣੇ ਪਰਿਵਾਰ ਨਾਲ ਰਾਜੀ-ਖੁਸ਼ੀ ਰਹਿਣ ਲੱਗਦੀ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਵੀ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।